ਵਗੈਰਾ। ਸੜਕ ਸੜਕ ਤੇ ਜੁਟ ਗਈ ਹੈ ਭੀੜ। ਤੁਸੀਂ ਦੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਦੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਸਹੁੰ ਚੁੱਕਣ ਤੇ ਸ਼ਹਿਰ ਵਾਸੀਆਂ ਵੱਲੋਂ ਲੱਡੂ ਵੰਡੇ ਗਏ ਨੇ ਅਤੇ ਸਥਾਨਕ ਸ਼ਹਿਰ ਘੱਗਾ ਵਿਖੇ ਸੈਂਕੜੇ ਲੋਕਾਂ ਦੀ ਬੱਸ ਸਟੈਂਡ ਦੇ ਉੱਤੇ ਭੀੜ ਲੱਗ ਗਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੱਸਾਂ ਦੇ ਵਿੱਚ ਲੱਡੂਆਂ ਦੇ ਡੱਬੇ ਵੀ ਵੰਡੇ ਗਏ ਹਨ, ਤਾਂ ਕਿ ਜਿਹੜਾ ਸਵਾਰੀਆਂ ਨੂੰ ਸਵਾਰੀਆਂ ਨੂੰ ਵੀ ਇਹ ਲੱਡੂ ਨੇ ਜਿਹੜੇ ਵੰਡ ਦਿੱਤੇ ਜਾਣ। ਵੱਡੇ ਪ- ਪੱਧਰ ਤੇ ਜਿਹੜੇ ਲੱਡੂਆਂ ਦੀ ਹੈ ਜਿਹੜੀ ਸੇਵਾ ਹੈ, ਖੁਸ਼ੀ ਦੇ ਵਿੱਚ ਜਿਹੜੇ ਲੱਡੂ ਵੰਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਹਜੂਮ ਲੱਗ ਗਿਆ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਲੱਡੂ ਵੰਡੇ ਗਏ ਹਨ ਤੇ ਲੋਕਾਂ ਦਾ ਬਹੁਤ ਭਾਰੀ ਹਜੂਮ ਵੀ ਹੋ ਗਿਆ ਹੈ। ਖੁਸ਼ੀ ਪਾ ਰਹੀ ਹੈ, ਸਥਾਨਕ ਸ਼ਹਿਰ ਵਾਸੀਆਂ ਵੱਲੋਂ ਖੁਸ਼ੀ ਪਾਈ ਜਾ ਰਹੀ ਹੈ ਤਾਂ ਕਿ ਪ- ਦੇ- ਅ, ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹਨ। ਰਮੇਸ਼ ਕੁਮਾਰ ਬੱਤਰਾ, ਮੰਡਲ ਪ੍ਰਧਾਨ ਘੱਗਾ, ਉਹਨਾਂ ਦੀ ਅਗਵਾਈ ਹੇਠ ਅੱਜ ਦੁਬਾਰਾ ਫੇਰ ਹੈ ਜਿਹੜਾ ਇਹ ਪਹਿਲਾਂ ਵੀ ਇਹ ਲੱਡੂ ਵੰਡਦੇ ਰਹਿੰਦੇ ਨੇ, ਅੱਜ ਫੇਰ ਜਦੋਂ ਇਹਨਾਂ ਨੂੰ ਖੁਸ਼ੀ ਹੈ ਕਿ ਅਸੀਂ ਉਹਨਾਂ ਨਾਲ ਗੱਲ ਵੀ ਕਰਾਂਗੇ। ਬੱਤਰਾ ਜੀ, ਕਿਵੇਂ ਖੁਸ਼ ਹੋ ਅੱਜ?
ਬਹੁਤ ਖੁਸ਼ ਹਾਂ ਮਹਾਰਾਣੀ ਅ, ਆਪਣੇ ਪ੍ਰਧਾਨ ਮੰਤਰੀ ਬਣਨ ਤੇ। ਸਾਰਾ ਘੱਗਾ ਸਾਡਾ, ਬਾਹਰ ਦੇਸ਼ ਸਾਰਾ ਖੁਸ਼ ਹੈ। ਅਸੀਂ ਇਹੋ ਜਿਹਾ ਪ੍ਰਧਾਨ ਮੰਤਰੀ ਤੀਜੀ ਵਾਰ ਜਿਹੜਾ ਆਇਆ, ਬਹੁਤ ਹੀ ਉਹੀ ਪ੍ਰਧਾਨ ਮੰਤਰੀ ਕੰਮ ਕੀਤੇ ਉਹਨੇ, ਤਾਂ ਹੀ ਤੀਜੀ ਵਾਰੀ ਮਿਲਿਆ। ਇਸ ਗੱਲ ਦੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਪ੍ਰਧਾਨ ਮੰਤਰੀ ਬਣਨ ਤੇ ਸਭ ਨੂੰ, ਸਾਰੇ ਘੱਗੇ ਨੂੰ, ਜਿਨ੍ਹਾਂ ਨੇ ਵੋਟਾਂ ਰੱਜ ਕੇ ਪਾਈਆਂ, ਬਹੁਤ ਬਹੁਤ ਮੁਬਾਰਕਾਂ ਜੀ।